ਜਿਹੜੇ ਸਾਡੇ Third Class singer ਨੇ, ਉਹ ਉਹਦੀ ਜਿਹੜਾ ਜੋ ਉਹ ਬੰਦਾ ਰਾਈਜ਼ ਕਰ ਗਿਆ, ਉਹ ਤੋਂ ਜੈਲਸੀ ਕਰਦੇ ਨੇ। ਜ਼ਿਕਰ ਹੋ ਰਿਹਾ B Praak ਦਾ, ਮੀਕੇ ਦਾ। ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ, ਤੁਸੀਂ ਕਿਹੜੇ ਕਲਾਕਾਰਾਂ ਚੋਂ ਕਲਾਕਾਰ ਹੋ? ਇਹ ਇਹੋ ਜਿਹੇ ਕਲਾਕਾਰ ਨੇ ਜਿਹੜੇ ਦਿਲਜੀਤ ਦੋਸਾਂਝ ਦੀ ਚੜ੍ਹਾਈ ਤੋਂ ਨਾ ਖੁਸ਼ ਨੇ। ਕੀ ਪ੍ਰੋਬਲਮ ਹੈ ਕਿ ਅਗਰ ਪਾਕਿਸਤਾਨ ਦੀ ਸਾਡੀ ਬੇਟੀ ਹਾਨੀਆ ਪਿਕਚਰ 'ਚ ਕੰਮ ਕਰ ਰਹੀ ਹੈ, ਉਸ ਪਿਕਚਰ ਦੇ ਵਿੱਚ ਬਾਕੀ ਕਲਾਕਾਰ ਹਿੰਦੁਸਤਾਨੀ ਹੈ? ਇਹ ਤਾਂ ਦਿਲਜੀਤ ਦੋਸਾਂਝ ਦੇ ਥਰੂ ਆਪਣਾ ਨਾਮ ਚਮਕਾਉਂਦੇ ਨੇ। ਇਹਨਾਂ ਨੂੰ ਕੀ ਪਤਾ ਰਾਸ਼ਟਰਵਾਦ ਕੀ ਹੁੰਦਾ? ਮੈਂ ਇਹਨਾਂ ਨੂੰ ਪੁੱਛਦਾ, B Praak ਨੂੰ ਵੀ, ਮੀਕੇ ਨੂੰ ਵੀ, ਗੁਰੂ ਰੰਧਾਵਾ ਨੂੰ ਵੀ, ਕਿ ਤੁਸੀਂ ਜਦੋਂ ਇੱਥੇ ਹਿੰਦੁਸਤਾਨ ਦੇ ਵਿੱਚ ਤੁਸੀਂ ਕੀ ਪਾਕਿਸਤਾਨੀ ਕਲਾਕਾਰਾਂ ਦੇ ਨਾਲ ਬੈਠਦੇ ਉੱਠਦੇ ਨਹੀਂ ਹੋ? ਜਦੋਂ ਤੁਸੀਂ ਬਾਹਰ ਕੈਨੇਡਾ, ਅਮਰੀਕਾ ਜਾਂ ਲੰਡਨ ਵਿੱਚ ਜਾਂਦੇ ਹੋ, ਉੱਥੇ ਤੁਸੀਂ ਕਲਾਕਾਰਾਂ ਨਾਲ ਬੈਠਦੇ ਉੱਠਦੇ ਨਹੀਂ ਹੋ? ਸ਼ਰਮ ਆਉਣੀ ਚਾਹੀਦੀ ਹੈ ਇਹਨਾਂ ਨੂੰ। ਹਿੰਦੂ ਮੁਸਲਮਾਨ, ਹਿੰਦੂ ਮੁਸਲਮਾਨ, ਹਿੰਦੂ ਸਿੱਖ। ਉਹ ਯਾਰ, ਹਿੰਦੂ ਮੁਸਲਮਾਨ, ਬਾਈ ਕਰੋੜ ਤਕਰੀਬਨ ਮੁਸਲਮ ਸਾਡੇ ਭਾਈ ਨੇ ਇੱਥੇ ਹਿੰਦੁਸਤਾਨ ਦੇ ਵਿੱਚ, ਇਹਨਾਂ ਨੂੰ ਕਿੱਥੇ ਸੁੱਟੋਗੇ? ਕਿਹੜਾ ਕਲਾਕਾਰ ਹੈ ਜਿਹੜਾ ਪਾਕਿਸਤਾਨੀ ਸਿੰਗਰਾਂ ਦੇ ਗਾਣੇ ਨਹੀਂ ਗਾਉਂਦਾ? ਪਾਕਿਸਤਾਨੀ ਫਿਲਮ ਇੰਡਸਟਰੀ ਦੇ ਵਿੱਚ ਤੇ ਹਿੰਦੁਸਤਾਨ ਦੀ ਫਿਲਮ ਇੰਡਸਟਰੀ ਦੇ ਵਿੱਚ ਕਿੰਨੀਆਂ, ਮਤਲਬ ਕਿ ਕਿੰਨੇ ਹੀ ਕਲਾਕਾਰ ਨੇ। ਇਹ ਜਾਣ ਬੁੱਝ ਕੇ ਕੰਟਰੋਵਰਸੀ ਕ੍ਰੀਏਟ ਕੀਤੀ ਗਈ ਹੈ। ਕੋਈ ਪ੍ਰੋਬਲਮ ਨਹੀਂ ਹੈ। ਦਿਲਜੀਤ ਦੋਸਾਂਝ ਨੇ ਪੰਜਾਬੀਆਂ ਦਾ ਪੂਰੇ ਸੰਸਾਰ 'ਚ ਨਾਮ ਰੌਸ਼ਨ ਕੀਤਾ ਹੈ, ਪੱਗ ਦੀ ਸ਼ਾਨ ਵਧਾਈ ਹੈ, ਸਿੱਖੀ ਦੀ ਸ਼ਾਨ ਵਧਾਈ ਹੈ। ਸੋ ਇਸ ਕਰਕੇ ਇਹ ਜਿਹੜੀ ਇਹ ਕੰਟਰੋਵਰਸੀ ਇਹਨਾਂ ਨੇ ਕ੍ਰੀਏਟ ਕੀਤੀ ਹੈ, ਸਿਰਫ ਆਪਣਾ ਨਾਮ ਟੀਵੀ ਤੇ ਲੈ ਕੇ ਆਉਣ ਲਈ ਕੀਤੀ ਹੈ। ਅਦਰਵਾਈਜ਼ ਇਹਨਾਂ ਨੂੰ ਬ੍ਰਦਰ ਕੌਣ ਪੁੱਛਦਾ ਹੈ?
ਸਤਿ ਸ਼੍ਰੀ ਅਕਾਲ ਜੀ, Rozana Spokesman ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਪਵਨ ਸਿੱਧੂ। ਬੀਤੇ ਕਈ ਦਿਨਾਂ ਤੋਂ ਦਿਲਜੀਤ ਦੋਸਾਂਝ ਦੀ ਸਰਦਾਰ ਥ੍ਰੀ ਮੂਵੀ ਨੂੰ ਲੈ ਕੇ ਜਿਹੜਾ ਵਿਵਾਦ ਚੱਲ ਰਿਹਾ ਔਰ ਕਈ ਜਿਹੜੇ ਕਿ ਕਲਾਕਾਰ ਵੀ ਟਿੱਪਣੀਆਂ ਕਰਦੇ ਹੋਏ ਨਜ਼ਰ ਆ ਰਹੇ ਨੇ, ਤਾਂ ਉਸੇ ਚਲਦੇ ਗੱਲਬਾਤ ਕਰਾਂਗੇ। ਮੇਰੇ ਨਾਲ ਕਾਂਗਰਸ ਦੇ ਸੀਨੀਅਰ ਆਗੂ ਕੁਲਦੀਪ ਸਿੰਘ ਵੈਦ ਮੌਜੂਦ ਨੇ, ਗੱਲਬਾਤ ਕਰਨੇ ਨੇ। ਵੈਦ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਕਿ ਦਿਲਜੀਤ ਦੋਸਾਂਝ ਦੀ ਮੂਵੀ ਨੂੰ ਲੈ ਕੇ ਲਗਾਤਾਰ?
ਪਵਨ ਜੀ, ਤੁਹਾਨੂੰ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜੀ ਕੰਟਰੋਵਰਸੀ ਕ੍ਰੀਏਟ ਕੀਤੀ ਗਈ ਹੈ, ਇਹ ਕੁਝ ਸਾਡੇ ਕਲਾਕਾਰ ਨੇ ਜਿਨ੍ਹਾਂ ਨੂੰ ਦਿਲਜੀਤ ਦੋਸਾਂਝ ਦੀ ਜਿਹੜੀ ਚੜ੍ਹਾਈ ਹੈ ਉਹ ਉਹ ਸਹਿਣ ਨਹੀਂ ਕਰ ਪਾ ਰਹੇ। ਨੰਬਰ ਦੋ, ਉਹ ਦਿਲਜੀਤ ਦੋਸਾਂਝ ਦੇ ਥਰੂ ਆਪਣਾ ਨਾਮ ਟੀਵੀ ਤੇ ਲੈ ਕੇ ਆਉਣਾ ਚਾਹੁੰਦੇ ਆ। ਜ਼ਿਕਰ ਹੋ ਰਿਹਾ B Praak ਦਾ, ਮੀਕੇ ਦਾ। ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ, ਤੁਸੀਂ ਕਿਹੜੇ ਕਲਾਕਾਰਾਂ ਚੋਂ ਕਲਾਕਾਰ ਹੋ?
ਬਿਨਾਂ ਲਾਊਡ ਮਿਊਜ਼ਿਕ ਤੋਂ ਤੁਸੀਂ ਸਟੇਜ ਤੇ ਆਓ ਤੇ ਮਾਈਕ ਫੜੋ, ਚਾਰ ਲਾਈਨਾਂ ਤਾਂ ਗਾ ਕੇ ਸੁਰ 'ਚ ਸੁਣਾਓ। ਇਹ ਇਹੋ ਜਿਹੇ ਕਲਾਕਾਰ ਨੇ ਜਿਹੜੇ ਦਿਲਜੀਤ ਦੋਸਾਂਝ ਦੀ ਚੜ੍ਹਾਈ ਤੋਂ ਨਾ ਖੁਸ਼ ਨੇ। ਨੰਬਰ ਦੋ, ਇਹ ਦਿਲਜੀਤ ਦੋਸਾਂਝ ਦਾ ਇਹੋ ਜਿਹਾ ਨਾਮ ਲੈ ਕੇ ਇਹ ਆਪਣਾ ਨਾਮ ਟੀਵੀ ਤੇ ਲਿਆਉਣਾ ਚਾਹੁੰਦੇ ਆ, ਅਦਰਵਾਈਜ਼ ਇਹਨਾਂ ਨੂੰ ਕੋਈ ਨਹੀਂ ਪੁੱਛਦਾ। ਕੀ ਪ੍ਰੋਬਲਮ ਹੈ ਕਿ ਅਗਰ ਪਾਕਿਸਤਾਨ ਦੀ ਸਾਡੀ ਬੇਟੀ ਹਾਨੀਆ ਪਿਕਚਰ 'ਚ ਕੰਮ ਕਰ ਰਹੀ ਹੈ, ਉਸ ਪਿਕਚਰ ਦੇ ਵਿੱਚ ਬਾਕੀ ਕਲਾਕਾਰ ਹਿੰਦੁਸਤਾਨੀ ਹੈ
ਜੀ,
ਇਹ ਜਾਣ ਬੁੱਝ ਕੇ ਕੰਟਰੋਵਰਸੀ ਕ੍ਰੀਏਟ ਕੀਤੀ ਗਈ ਹੈ। ਕੋਈ ਪ੍ਰੋਬਲਮ ਨਹੀਂ ਹੈ। ਦਿਲਜੀਤ ਦੋਸਾਂਝ ਨੇ ਪੰਜਾਬੀਆਂ ਦਾ ਪੂਰੇ ਸੰਸਾਰ 'ਚ ਨਾਮ ਰੌਸ਼ਨ ਕੀਤਾ ਹੈ, ਪੱਗ ਦੀ ਸ਼ਾਨ ਵਧਾਈ ਹੈ, ਸਿੱਖੀ ਦੀ ਸ਼ਾਨ ਵਧਾਈ ਹੈ। ਸੋ ਇਸ ਕਰਕੇ ਇਹ ਜਿਹੜੀ ਇਹ ਕੰਟਰੋਵਰਸੀ ਇਹਨਾਂ ਨੇ ਕ੍ਰੀਏਟ ਕੀਤੀ ਹੈ, ਸਿਰਫ ਆਪਣਾ ਨਾਮ ਟੀਵੀ ਤੇ ਲੈ ਕੇ ਆਉਣ ਲਈ ਕੀਤੀ ਹੈ। ਅਦਰਵਾਈਜ਼ ਇਹਨਾਂ ਨੂੰ ਬ੍ਰਦਰ ਕੌਣ ਪੁੱਛਦਾ ਹੈ?
ਵੈਸਾ ਪ੍ਰੋਬਲਮ ਕੀ ਹੈ ਦਿਲਜੀਤ ਦੋਸਾਂਝ ਨੂੰ ਆਏ ਦਿਨ ਸਾਲ ਛੇ ਮਹੀਨੇ ਬਾਅਦ ਕੰਟਰੋਵਰਸੀ 'ਚ ਦੇਖਣ ਨੂੰ ਮਿਲਦਾ? ਔਰ ਦਿਲਜੀਤ ਦੋਸਾਂਝ, ਜਿੱਦਾਂ ਤੁਸੀਂ ਕਿਹਾ, ਇਹਨਾਂ ਨੇ ਨਾਮ ਕਮਾਇਆ, ਇੰਡੀਆ ਨਹੀਂ ਵਰਲਡ ਦੇ ਵਿੱਚ ਦਿਲਜੀਤ ਦੋਸਾਂਝ ਨੂੰ ਲੋਕ ਜਾਣਦੇ ਨੇ, ਟਰਬਨ ਆਪਣੀ ਇਹਨਾਂ ਨੇ ਮਾਨ ਵਧਾਇਆ, ਤੇ ਦਿਲਜੀਤ ਦੋਸਾਂਝ ਨੂੰ ਹੀ ਲੈ ਕੇ ਕੰਟਰੋਵਰਸੀ ਕਿਉਂ ਹੁੰਦੀ ਹੈ?
ਉਹ ਮੈਂ ਤੁਹਾਨੂੰ ਦੱਸਿਆ ਨਾ ਕਿ ਇਹ ਲੋਕ ਜਿਹੜੇ ਨੇ, ਨਾ ਤਾਂ ਇਹਨਾਂ ਨੂੰ ਕੋਈ ਸਿੰਗਿੰਗ ਆਉਂਦੀ ਹੈ, ਨਾ ਇਹਨਾਂ ਦਾ ਕੋਈ ਨਾਮ ਹੈ। ਲਾਊਡ ਮਿਊਜ਼ਿਕ ਲਾ ਕੇ ਹਾ ਹਾ ਹੀ ਹੀ ਹੂ ਹੂ ਕਰਕੇ ਉੱਚੀ ਉੱਚੀ ਗਾ ਕੇ, ਠੀਕ ਹੈ, ਤੇ ਥੋੜ੍ਹੇ ਬਹੁਤੇ ਇਹਨਾਂ ਨੂੰ ਸ਼ੋਅ ਮਿਲ ਜਾਂਦੇ ਨੇ। ਇਹ ਤਾਂ ਦਿਲਜੀਤ ਦੋਸਾਂਝ ਦੇ ਥਰੂ ਆਪਣਾ ਨਾਮ ਚਮਕਾਉਂਦੇ ਨੇ। ਇਹਨਾਂ ਨੂੰ ਕੀ ਪਤਾ ਰਾਸ਼ਟਰਵਾਦ ਕੀ ਹੁੰਦਾ। ਮੈਂ ਇਹਨਾਂ ਨੂੰ ਪੁੱਛਦਾ, B Praak ਨੂੰ ਵੀ, ਮੀਕੇ ਨੂੰ ਵੀ, ਗੁਰੂ ਰੰਧਾਵਾ ਨੂੰ ਵੀ, ਕਿ ਤੁਸੀਂ ਜਦੋਂ ਇੱਥੇ ਹਿੰਦੁਸਤਾਨ ਦੇ ਵਿੱਚ ਤੁਸੀਂ ਕੀ ਪਾਕਿਸਤਾਨੀ ਕਲਾਕਾਰਾਂ ਦੇ ਨਾਲ ਬੈਠਦੇ ਉੱਠਦੇ ਨਹੀਂ ਹੋ? ਜਦੋਂ ਤੁਸੀਂ ਬਾਹਰ ਕੈਨੇਡਾ, ਅਮਰੀਕਾ ਜਾਂ ਲੰਡਨ ਵਿੱਚ ਜਾਂਦੇ ਹੋ, ਉੱਥੇ ਤੁਸੀਂ ਕਲਾਕਾਰਾਂ ਨਾਲ ਬੈਠਦੇ ਉੱਠਦੇ ਨਹੀਂ ਹੋ? ਸ਼ਰਮ ਆਉਣੀ ਚਾਹੀਦੀ ਹੈ ਇਹਨਾਂ ਨੂੰ ਇਹੋ ਜਿਹੀਆਂ ਗੱਲਾਂ ਕਰਦੇ ਨੂੰ, ਸ਼ਰਮ ਆਉਣੀ ਚਾਹੀਦੀ ਹੈ।
ਅੱਜ ਜਿਸ ਤਰੀਕੇ ਦੇ ਨਾਲ ਤੁਸੀਂ ਕਿਹਾ ਕਿਤੇ ਨਾ ਕਿਤੇ ਜਿਹੜੇ ਕਲਾਕਾਰ ਹੈ, ਕਲਾਕਾਰ ਵੀ ਹੁਣ ਰਾਜਨੀਤਿਕ ਬਿਆਨ ਦੇ ਰਹੇ, ਸ਼ੋਭਾ ਦਿੰਦੇ ਇਹਨਾਂ ਨੂੰ ਆਪਸ ਦੇ ਵਿੱਚ?
ਮੈਂ ਤਾਂ ਕਿਹਾ ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ, ਇਹ ਆਪਣੇ ਗਿਰੇਬਾਨ ਦੇ ਵਿੱਚ ਝਾਕ ਕੇ ਦੇਖ ਦੇਖਣ।
ਹਾਂ
ਇਹ ਜਾਣਬੁੱਝ ਕੇ ਕੰਟਰੋਵਰਸੀ ਕ੍ਰੀਏਟ ਕੀਤੀ ਗਈ ਹੈ, ਕੋਈ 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 ਮਸਲਾ ਨਹੀਂ। ਅਕਸਰ ਇਹ ਲਫ਼ਜ਼ ਵਰਤੇ ਜਾਂਦੇ ਆ ਕਿ ਜੀ ਕਲਾਕਾਰਾਂ ਦਾ ਤਾਂ ਕੋਈ ਬਾਉਂਡਰੀ ਵਾਲ ਨਹੀਂ ਹੁੰਦੀ। ਸਾਡੇ ਲੋਕਾਂ ਦੀ ਵੀ ਕੋਈ ਬਾਉਂਡਰੀ ਵਾਲ ਨਹੀਂ ਹੈ, ਠੀਕ ਹੈ ਨਾ? ਅਸੀਂ ਲੋਕ ਇੱਕ ਦੂਜੇ ਨੂੰ ਮਿਲਦੇ ਆ, ਸਾਡਾ ਭਾਈਚਾਰਕ ਸਾਂਝ ਹੈ। ਇਹ ਤਾਂ ਦੁਸ਼ਮਣੀ ਸਰਕਾਰਾਂ ਦੀ ਪਾਈ ਹੋਈ ਹੈ। ਇਹ ਬੀਜੇਪੀ ਆਰਐਸਐਸ ਨੇ ਜੋ ਸੰਤਾਲੀ ਵੇਲੇ ਵੀ ਏਜੰਡਾ ਕੀਤਾ ਸੀਗਾ, ਠੀਕ ਹੈ, ਆਰਐਸਐਸ ਹਿੰਦੂ ਮਹਾਸਭਾ ਉਦੋਂ ਵੀ ਬਾਬਾ ਸਾਹਿਬ ਅੰਬੇਦਕਰ ਨੂੰ ਵੀ ਅਪੋਜ਼ ਕਰਦੀ ਸੀ ਤੇ ਕਨਸਟੀਟਿਊਸ਼ਨ ਨੂੰ ਵੀ ਅਪੋਜ਼ ਕਰਦੀ ਸੀ ਤੇ ਮੁਸਲਮਾਨਾਂ ਨੂੰ ਵੀ ਅਪੋਜ਼ ਕਰਦੀ ਸੀ। ਆਪ ਉਹਨਾਂ ਨਾਲ ਸ਼ਾਮ ਨੂੰ ਬੈਠ ਕੇ ਰੋਟੀਆਂ ਪਾਣੀ ਖਾਂਦੇ ਸੀ। ਹੁਣ ਵੀ ਉਹੀ ਹਾਲ ਮੋਦੀ ਸਾਹਿਬ ਨੇ ਕੀਤਾ ਹੋਇਆ ਪਿਛਲੇ ਕੁਝ ਸਮੇਂ ਤੋਂ, ਹਿੰਦੂ ਮੁਸਲਮਾਨ, ਹਿੰਦੂ ਮੁਸਲਮਾਨ, ਹਿੰਦੂ ਸਿੱਖ। ਉਹ ਯਾਰ ਹਿੰਦੂ ਮੁਸਲਮਾਨ ਬਾਈ ਕਰੋੜ ਤਕਰੀਬਨ ਮੁਸਲਮ ਸਾਡੇ ਭਾਈ ਨੇ ਇੱਥੇ ਹਿੰਦੁਸਤਾਨ ਦੇ ਵਿੱਚ, ਇਹਨਾਂ ਨੂੰ ਕਿੱਥੇ ਸੁੱਟੋਗੇ? ਇਹ ਜਾਣ ਬੁੱਝ ਕੇ ਸਾਰਾ ਡਰਾਮਾ ਕੀਤਾ ਜਾਂਦਾ ਹੈ, ਅਦਰਵਾਈਜ਼ ਕੋਈ ਪ੍ਰੋਬਲਮ ਨਹੀਂ ਹੈ।
ਤੁਸੀਂ ਸਰਹੰਦੀ ਦੀ ਗੱਲ ਕੀਤੀ ਹੈ, ਸਰਬਜੀਤ ਤਾਂ ਕਲਾਕਾਰ ਨੇ, ਉਹਨਾਂ ਨੇ ਕਿਹਾ ਕਿ ਕੋਈ ਸਰਹੰਦ ਨਹੀਂ ਹੁੰਦੀ। ਹੁਣ ਜੇਕਰ ਆਪਾਂ ਮੀਕੇ ਦੀ ਗੱਲ ਕਰੀਏ ਤਾਂ ਸ਼ਾਇਦ Mika ਵੀ ਗਏ ਨੇ ਪਾਕਿਸਤਾਨ, ਉਹਨਾਂ ਨੇ ਸ਼ੋਅ ਲਾਇਆ। ਦਿਲਜੀਤ ਮੇਰੇ ਹਿਸਾਬ ਨਾਲ ਅੱਜ ਤੱਕ ਨਹੀਂ ਗਏ।
ਯਾਰ, ਮੈਂ ਕਹਿੰਦਾ ਸਾਰੇ ਕਲਾਕਾਰ ਜਾਂਦੇ ਨੇ। ਕਿਹੜਾ ਕਲਾਕਾਰ ਹੈ ਜਿਹੜਾ ਅ, ਪਾਕਿਸਤਾਨੀ ਸਿੰਗਰਾਂ ਦੇ ਗਾਣੇ ਨਹੀਂ ਗਾਉਂਦਾ? ਪਾਕਿਸਤਾਨੀ ਫਿਲਮ ਇੰਡਸਟਰੀ ਦੇ ਵਿੱਚ ਤੇ ਹਿੰਦੁਸਤਾਨ ਦੀ ਫਿਲਮ ਇੰਡਸਟਰੀ ਦੇ ਵਿੱਚ ਕਿੰਨੀਆਂ ਅ, ਮਤਲਬ ਕਿ ਕਿੰਨੇ ਹੀ ਕਲਾਕਾਰ ਨੇ, ਅੱਜ ਵੀ ਕੰਮ ਕਰਦੇ ਨੇ। ਇਹ ਜਾਣਬੁੱਝ ਕੇ ਕਰਦੇ ਨੇ, ਅਦਰਵਾਈਜ਼ ਕੋਈ ਪ੍ਰੋਬਲਮ ਹੀ ਨਹੀਂ ਹੈ। ਲੋਕਾਂ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਹੈ, ਤਾਂ ਸਰਕਾਰਾਂ 'ਚ ਪ੍ਰੋਬਲਮ ਹੈ। ਟੈਰੋਰਿਜ਼ਮ ਨੂੰ ਕੋਈ ਵੀ ਚੰਗਾ ਨਹੀਂ ਕਹਿੰਦਾ। ਹਿੱਕ ਠੋਕ ਕੇ ਕਹਿੰਦੇ ਆ ਕਿ ਟੈਰੋਰਿਜ਼ਮ ਜਿਹੜਾ ਬਹੁਤ ਗੁਨਾਹ ਆ।
ਹੂੰ
ਕਿਸੇ ਅ, ਬ- ਬੰਦੇ ਨੂੰ ਮਾਰਨਾ, ਨਜਾਇਜ਼ ਮਾਰਨਾ। ਆ ਪਹਿਲ ਪਹਿਲ ਪਹਿਲਗਾਮ ਦਾ ਅਟੈਕ ਹੋਇਆ, ਕਿੱਡੀ ਮਾੜੀ ਘਟਨਾ ਹੋਈ ਹੈ।
ਹੂੰ
ਰਿਲੀਜੀਅਨ ਦਾ ਨਾਮ ਲੈ ਲੈ ਕੇ ਅੱਤਵਾਦੀਆਂ ਨੇ ਕੁਝ ਕੀਤਾ ਹੈ, ਉਹਨਾਂ ਨੂੰ ਠੋਕਣਾ ਚਾਹੀਦਾ। ਲੇਕਿਨ ਦੂਜੇ ਪਾਸੇ ਸਵਾਲ ਇਹ ਖੜਾ ਹੁੰਦਾ ਹੈ, ਨਾ ਪੁਲਵਾਮਾ ਦੇ ਅੱਤਵਾਦੀਆਂ ਦਾ ਕੁਝ ਪਤਾ ਲੱਗਿਆ ਤੇ ਨਾ ਪਹਿਲਗਾਮ ਦਿਆਂ ਦਾ ਪਤਾ ਲੱਗਿਆ। ਦੋ ਸੌ ਪੰਜਾਹ ਕਿਲੋਮੀਟਰ ਅੱਤਵਾਦੀ ਪਹਿਲਗਾਮ ਦੇ ਵਿੱਚ ਆਏ ਤੇ ਸਾਡੇ ਸਾਡੀਆਂ ਭੈਣਾਂ, ਸਾਡੇ ਭਰਾਵਾਂ ਨੂੰ ਮਾਰ ਕੇ ਚਲੇ ਗਏ। ਦੋ ਘੰਟੇ ਉੱਥੇ ਕੋਈ ਸਾਡੀ ਪੁਲਿਸ ਨਹੀਂ ਪਹੁੰਚੀ ਉਹਨਾਂ ਦੀ ਸਾਰ ਲੈਣ ਲਈ। ਉਹ ਢਾਈ ਸੌ ਕਿਲੋਮੀਟਰ ਹੈ, ਢਾਈ ਸੌ ਕਿਲੋਮੀਟਰ ਚਲੇ ਗਏ। ਜੈ ਸ਼ੰਕਰ ਸਾਡੇ ਫੋਰਨ ਮਿਨਿਸਟਰ ਨੇ, ਉਹਨਾਂ ਨੇ ਬਿਆਨ ਦਿੱਤਾ ਕਿ ਉਹਨਾਂ ਦੀਆਂ ਫੋਟੋਆਂ ਆਇਡੈਂਟੀਫਾਈ ਕਰ ਲਈਆਂ। ਯਾਰ, ਜੇ ਆਇਡੈਂਟੀਫਾਈ ਕਰ ਲਈਆਂ, ਉਹਨਾਂ ਨੂੰ ਹੁਣ ਤੱਕ ਫੜਿਆ ਕਿਉਂ ਨਹੀਂ? ਉਹਨਾਂ ਨੂੰ ਹੁਣ ਤੱਕ ਮਾਰਿਆ ਕਿਉਂ ਨਹੀਂ? ਇਹ ਸਭ ਸਾਡੀਆਂ ਸਰਕਾਰਾਂ ਨੇ ਜਿਹੜੀਆਂ, ਉਹ ਆਪਣੀਆਂ ਰੋਟੀਆਂ ਸੇਕਦੀਆਂ ਨੇ, ਸਿਰਫ ਪੋਲਿਟਿਕਸ ਵਰਤ ਕੇ ਵੋਟਾਂ ਲੈਂਦੀਆਂ ਨੇ, ਇਹੋ ਜਿਹੀ ਕੰਟਰੋਵਰਸੀ ਕ੍ਰੀਏਟ ਕਰਕੇ।
ਪਹਿਲਗਾਮ ਹਮਲੇ ਦੀ ਗੱਲ ਕੀਤੀ ਹੈ, ਪਹਿਲਗਾਮ ਹਮਲੇ ਤੋਂ ਪਹਿਲਾਂ ਵੀ ਅਟੈਕ ਹੋਇਆ ਸੀਗਾ, ਕਈ ਲੋਕ ਮਾਰੇ ਗਏ ਸੀਗੇ। ਉਦੋਂ ਕਿਸੇ ਦਾ ਬਿਆਨਬਾਜ਼ੀ ਨਹੀਂ, ਉਦੋਂ ਨਹੀਂ ਕਿਹਾ ਕਿ ਪਾਕਿਸਤਾਨ ਵਾਲੇ ਜਿਹੜੇ ਸਿੰਗਰ ਆ ਉਹ ਇੱਥੇ ਕੰਮ ਨਹੀਂ ਕਰਨਗੇ।
ਮੈਂ ਤੁਹਾਨੂੰ ਕਿਹਾ ਹੈ ਕਿ ਇਹ ਜਿਹੜਾ ਸਾਰਾ ਕੁਝ ਆ ਨਾ, ਇਹ ਡਰਾਮੇਬਾਜ਼ੀ ਸਰਕਾਰਾਂ ਕਰਦੀਆਂ ਨੇ ਜਾਣ ਬੁੱਝ ਕੇ ਲੋਕਾਂ ਦੇ ਮਨਾਂ ਦੇ ਵਿੱਚ। ਇਹਦੇ ਚ ਰਾਸ਼ਟਰਵਾਦ ਕਿੱਥੋਂ ਆ ਗਿਆ? ਵੀ ਰਾਸ਼ਟਰਵਾਦ ਇਹ ਕਹਿੰਦਾ ਵੀ ਤੁਸੀਂ ਜਿਹੜੇ ਪਾਕਿਸਤਾਨ, ਉਹਨਾਂ ਦੇ ਜਿਹੜੇ ਕਲਾਕਾਰ, ਉਹਨਾਂ ਦੇ ਲੋਕਾਂ ਨੂੰ ਮਿਲਣਾ ਗਿਲਣਾ ਨਹੀਂ। ਸਾਡੇ ਲੋਕਾਂ ਦੀ ਉਧਰ ਰਿਸ਼ਤੇਦਾਰੀਆਂ ਨੇ, ਉਹਨਾਂ ਦੀਆਂ ਸਾਡੇ ਵਿੱਚ ਰਿਸ਼ਤੇਦਾਰੀਆਂ ਨੇ। Honourable Prime Minister of Hindustan ਉੱਥੇ ਲਾਹੌਰ ਦੇ ਵਿੱਚ ਜਾ ਕੇ ਬਿਰਿਆਨੀ ਖਾ ਕੇ ਆਏ ਨੇ। ਉਦੋਂ ਰਾਸ਼ਟਰਵਾਦ ਕਿੱਥੇ ਸੀ? ਅੱਜ ਵੀ ਸਾਡੇ ਪ੍ਰਾਈਮ ਮਿਨਿਸਟਰ ਅ, ਮੁਸਲਿਮ ਅ, ਜਿਹੜੇ ਸਾਡੀਆਂ ਮਸਜਿਦਾਂ ਮਜ਼ਾਰਾਂ ਨੇ, ਉੱਥੇ ਜਾ ਕੇ ਸਿਜਦਾ ਕਰਕੇ ਆਉਂਦੇ ਨੇ। ਕਿਉਂ ਲੋਕਾਂ ਨੂੰ ਮੂਰਖ ਬਣਾਉਂਦੇ ਨੇ? ਇਹ ਲੋਕਾਂ ਨੂੰ ਮੂਰਖ ਬਣਾਉਂਦੇ ਨੇ। ਰਾਸ਼ਟਰਵਾਦ, ਰਾਸ਼ਟਰਵਾਦ। ਨਾ ਤਾਂ ਦਿਲਜੀਤ ਦੋਸਾਂਝ ਨੂੰ ਕਿਸੇ ਤੋਂ ਰਾਸ਼ਟਰਵਾਦ ਦਾ ਸਰਟੀਫਿਕੇਟ ਲੈਣ ਦੀ ਲੋੜ ਹੈ, ਨਾ ਸਾਨੂੰ ਲੈਣ ਦੀ ਲੋੜ ਹੈ। ਸਭ ਤੋਂ ਵੱਧ ਕੁਰਬਾਨੀਆਂ ਪੰਜਾਬੀਆਂ ਦੀਆਂ ਨੇ ਇਸ ਆਜ਼ਾਦੀ ਦੇ ਵਿੱਚ। ਸਭ ਤੋਂ ਵੱਧ ਕੁਰਬਾਨੀਆਂ, ਸਭ ਤੋਂ ਵੱਧ ਸ਼ਹਾਦਤਾਂ ਸਾਡੀਆਂ ਅ, ਅ, ਪੰਜਾਬੀਆਂ ਦੀਆਂ ਨੇ। ਕੌਣ ਭੁੱਲ ਜੂਗਾ ਸਰਦਾਰ ਭਗਤ ਸਿੰਘ, ਰਾਜਗੁਰੂ ਸੁਖਦੇਵ ਦੀ ਕੁਰਬਾਨੀ?
ਬਿਲਕੁਲ।
ਇਹ ਜਿਹੜੀਆਂ ਗੱਲਾਂ ਕਰਦੇ Third Class ਲੋਕ ਨੇ, ਇਹਨਾਂ ਨੂੰ ਆਪਣੇ ਗਿਰੇਬਾਨ ਦੇ ਵਿੱਚ ਝਾਂਕਣਾ ਚਾਹੀਦਾ।
ਅੱਛਾ, ਜੇਕਰ ਕਹਿ ਰਹੇ ਨੇ ਕਿ ਪਾਕਿਸਤਾਨ ਜਿਹੜੀ ਲੇਡੀ ਹੈ ਪੰਜਾਬੀ ਫਿਲਮ ਦੇ ਵਿੱਚ ਆਈ ਹੈ ਦਿਲਜੀਤ ਦੋਸਾਂਝ ਦੀ ਸਰਦਾਰ ਥ੍ਰੀ ਦੇ ਵਿੱਚ, ਕਹਿੰਦੇ ਨੇ ਕਿ ਉਸ ਦਾ ਰੋਲ ਜਿਹੜਾ ਕੱਟਿਆ ਹੈ, ਜੇਕਰ ਉਸ ਦਾ ਰੋਲ ਕੱਟਦਾ, ਇਹਦੇ ਵਿੱਚ ਨੁਕਸਾਨ ਵੀ ਤਾਂ ਕਿਤੇ ਨਾ ਕਿਤੇ ਆਪਣਾ ਔਰ ਬਾਕੀ ਹੋਰ ਕਿੰਨੇ ਜਿਹੜੇ ਇੰਡੀਅਨ।
ਯਾਰ, ਤੁਸੀਂ ਛੱਡ ਦਿਓ ਨੁਕਸਾਨ ਦੀ।
ਹਾਂ।
ਪਵਨ ਜੀ, ਇਸ ਨੁਕਸਾਨ ਨੂੰ ਛੱਡ ਦਿਓ, ਕੀ ਹੋ ਗਿਆ? ਇੱਕ ਪਿਕਚਰ ਚੋਂ ਲੜਕੀ ਆਈ ਹੈ, ਸਾਡੀ ਬੇਟੀਆਂ ਵਰਗੀ ਹੈ, ਚ ਕੀ ਕੀ ਇਹਦੇ ਚ ਗੁਨਾਹ ਹੋ ਗਿਆ?
ਆ ਸਾਰਾ ਹਿੰਦੁਸਤਾਨ ਪਾਕਿਸਤਾਨ ਵਾਲਿਆਂ ਨਾਲ ਵਰਤਦਾ ਆ। ਲੈ ਹੁਣ ਆ ਜਿੰਨੇ ਸਾਡੇ ਜਨਸੰਘ ਵਾਲੇ ਨੇ, ਸੌਰੀ ਆਰ ਐਸ ਐਸ ਵਾਲੇ ਨੇ, ਬੀਜੇਪੀ, ਕਿਸੇ ਦੀ ਬੇਟੀ ਮੁਸਲਿਮ ਹੈ, ਮੁਸਲਮਾਨ ਨਾਲ ਵਿਆਹੀ ਹੋਈ ਹੈ, ਕਿਸੇ ਦਾ ਜਵਾਈ ਮੁਸਲਮਾਨ ਹੈ।
ਹੂੰ ਹੂੰ
ਉਹ ਕੀ ਗੁਨਾਹ ਹੋ ਗਿਆ? ਇਹ ਸਿਰਫ ਵੋਟਾਂ ਦੀ ਰਾਜਨੀਤੀ ਹੈ ਕਿ ਡਿਵਾਈਡ ਕਰਕੇ ਹਿੰਦੂ ਹਿੰਦੂ ਖਤਰੇ 'ਚ। ਕਿਹੜਾ ਹਿੰਦੂ ਖਤਰੇ 'ਚ ਹੈ?
ਹੂੰ
ਕਿਹੜਾ ਹਿੰਦੂ ਖਤਰੇ 'ਚ ਹੈ, ਮੈਨੂੰ ਦੱਸੋ ਤਾਂ ਸਹੀ ਨਾ, ਕਿਹੜਾ ਹਿੰਦੂ ਸਮਾਜ ਖਤਰੇ 'ਚ ਹੈ?
ਹੂੰ
ਇਹ ਸਿਰਫ ਸਾਡੇ ਪੋਲੀਟੀਕਲ ਜਿਹੜੀ ਸਾਡੀ ਬੀਜੇਪੀ ਹੈ, ਆਰਐਸਐਸ ਹੈ। ਪਹਿਲਾਂ ਵੀ ਇਹਨਾਂ ਨੇ ਸੰਤਾਲੀ ਵੇਲੇ ਵੀ ਆਹੀ ਕੁਝ ਕੀਤਾ ਸੀ, ਹਿੰਦੂ ਮਹਾਸਭਾ ਤੇ ਉਦੋਂ ਜਨਸੰਘ ਸੀ, ਹੁਣ ਵੀ ਇਹੀ ਕੁਝ ਕਰਕੇ ਵੋਟਾਂ ਦੀ ਰਾਜਨੀਤੀ ਕਰਦੇ ਨੇ।
ਹੂੰ ਹੁਣ ਤਾਂ ਬੀਜੇਪੀ ਦੇ ਵੀ ਕਈ ਆਗੂ ਨੇ ਜਿਹੜੇ ਕਹਿ ਰਹੇ ਨੇ ਜੀ ਦਿਲਜੀਤ ਦੋਸਾਂਝ ਦੇ ਹੱਕ ਦੇ ਵਿੱਚ ਉਹਨਾਂ ਨੇ ਪੋਸਟਾਂ ਪਾਈਆਂ ਨੇ।
ਅੱਛੀ ਗੱਲ ਹੈ ਜੇ ਬੀਜੇਪੀ ਦੇ ਕੋਈ ਲੀਡਰ ਇਸ ਹੱਕ 'ਚ ਆਏ ਨੇ, ਬਹੁਤ ਅੱਛੀ ਗੱਲ ਹੈ, ਮੈਂ ਉਹਨਾਂ ਨੂੰ ਮੁਬਾਰਕਬਾਦ ਦਿੰਦਾ।
ਤੁਸੀਂ ਵੋਟਾਂ ਦੀ ਗੱਲ ਕੀਤੀ ਹੈ ਤਾਂ ਵੋਟਾਂ ਜਦੋਂ ਆਉਂਦੀਆਂ ਨੇ ਤਾਂ ਅਕਸਰ ਕਿਹਾ ਜਾਂਦਾ ਹਿੰਦੂ, ਮੁਸਲਿਮ, ਸਿੱਖ, ਈਸਾਈ ਅਸੀਂ ਸਾਰੇ ਇੱਕ ਭਰਾ ਨੇ, ਅਸੀਂ ਭਾਈਚਾਰਕ ਸਾਂਝ ਹੈ ਸਾਡੀ। ਤਾਂ ਹੁਣ ਕੀ ਲੱਗਦਾ ਹੈ ਵੀ ਕਿਉਂ ਮਨਾ ਕੀਤਾ ਜਾ ਰਿਹਾ ਪਾਕਿਸਤਾਨ ਦੀ ਜਲੇਬੀ ਆਈ ਹੈ?
ਕੁਛ ਨਹੀਂ ਹੈਗਾ, ਐਵੇਂ ਇਹ ਥਰਡ ਕਲਾਸ ਲੋਕਾਂ ਨੇ ਕੰਟਰੋਵਰਸੀ ਕੀਤੀ ਹੈ ਆਪਣੀ ਟੀਆਰਪੀ ਵਧਾਉਣ ਵਾਸਤੇ, ਹੋਰ ਕੁਝ ਨਹੀਂ ਹੈ।
ਹੂੰ ਹੂੰ
ਕੋਈ ਇਹਦੇ 'ਚ ਗਲਤ ਗੱਲ ਨਹੀਂ ਹੈ, ਕੋਈ ਇਹਦੇ 'ਚ ਰਾਸ਼ਟਰਵਾਦ ਨਹੀਂ ਹੈ। ਇਹ ਸਭ ਸਾਡੇ ਜਿਹੜੇ ਥਰਡ ਕਲਾਸ ਸਿੰਗਰ ਨੇ ਉਹਨਾਂ ਦੀ ਰੇਟਿੰਗ ਹੈ।
ਅੱਛਾ, ਤੁਹਾਨੂੰ ਲੱਗਦਾ ਹੈ ਵੀ ਜਿਹੜੇ ਇਸ ਕਲਾਕਾਰ ਨੇ ਅਜਿਹੇ ਬਿਆਨ ਉਹਨਾਂ ਨੂੰ ਦੇਣੇ ਚਾਹੀਦੇ, ਕਿਉਂਕਿ ਪਾਕਿਸਤਾਨ ਦੇ ਵੀ ਜਿਹੜੇ ਕਲਾਕਾਰ ਨੇ ਉਹ ਵੀ ਇੱਕ ਪਾਸੇ ਕਹਿ ਰਹੇ ਨੇ ਕਿ Punjab ਦੀ ਜਿਹੜੀ ਇੰਡਸਟਰੀ ਹੈ ਉਹ ਤਾਂ ਸਾਡੇ ਕਰਕੇ ਚੱਲਦੀ ਹੈ?
ਉਹ ਯਾਰ Punjab ਹੀ ਸੀ ਸੰਤਾਲੀ ਤੋਂ ਪਹਿਲਾਂ।
ਹਾਂ
ਮਹਾਰਾਜਾ ਰਣਜੀਤ ਸਿੰਘ ਦੀ ਬਰਸੀ ਆ ਰਹੀ ਹੈ, ਮਹਾਰਾਜਾ ਰਣਜੀਤ ਸਿੰਘ ਦਾ ਹੀ ਰਾਜ ਸੀ ਤਾਂ ਸੰਤਾਲੀ ਚ ਅੰਗਰੇਜ਼ ਵੰਡ ਗਏ।
ਹੂੰ
ਹਿੰਦੁਸਤਾਨ ਦੇ ਵਿੱਚ ਆਪਣਾ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਤੁਸੀਂ ਦੇਖੋ, ਸਾਰਾ ਪਾਕਿਸਤਾਨ, ਪੂਰਾ ਹੋਣ ਵਾਲਾ Punjab, ਹਿਮਾਚਲ, ਹਰਿਆਣਾ, ਜੰਮੂ ਐਂਡ ਕਸ਼ਮੀਰ, ਇਹ ਇੱਕ ਸਾਡਾ Punjab ਸੀ।
ਹੂੰ ਹੂੰ
ਐਡਾ ਵੱਡਾ ਰਾਜ ਸੀ ਸਾਡਾ ਆਪਣਾ ਮਹਾਰਾਜਾ ਰਣਜੀਤ ਸਿੰਘ ਦਾ, ਸਾਡੇ ਸਿੱਖਾਂ ਦਾ ਰਾਜ ਸੀ ਐਡਾ ਵੱਡਾ।
ਹੂੰ
ਇਹ ਤਾਂ ਡਿਵੀਜ਼ਨਾਂ ਦੇ ਨਾਲ ਸਾਰਾ ਕੁਝ ਹੋ ਗਿਆ, ਅਦਰਵਾਈਜ਼ ਲੋਕਾਂ 'ਚ ਕੀ ਫਰਕ ਹੈ?
ਹੂੰ
ਤੁਸੀਂ ਲਾਹੌਰ ਜਾਓ, ਤੁਸੀਂ ਇਸਲਾਮਾਬਾਦ, ਉਹ ਲੋਕ ਸਾਡੇ ਕੋਲ ਇੱਥੇ ਆਉਂਦੇ ਨੇ, ਅਸੀਂ ਉਹਨਾਂ ਨੂੰ ਵਾਰਮ welcome ਕਰਦੇ ਹਾਂ। ਜਦੋਂ ਸਾਡੇ ਬੰਦੇ ਜਾਂਦੇ ਆ, ਉਹ ਵਾਰਮ welcome ਕਰਦੇ ਆ। ਸਾਡੇ ਸਿੱਖਾਂ ਦੇ ਜਥੇ ਜਾਂਦੇ ਨੇ ਸਾਡੇ ਗੁਰਪੁਰਬਾਂ ਦੇ ਉੱਤੇ, ਉੱਥੇ ਉਹਨਾਂ ਨੂੰ welcome ਕੀਤਾ ਜਾਂਦਾ। ਇਹ ਜਿਹੜੇ ਡਿਫਰੈਂਸ ਹੈ ਸਾਡੀਆਂ ਸਰਕਾਰਾਂ ਦੇ ਪਾਏ ਹੋਏ ਨੇ।
ਅੱਛਾ, ਵੈਸੇ ਕਿੱਦਾਂ ਦੇਖਦੇ ਹੋ ਕਿ ਅੱਜ ਤੋਂ ਛੇ ਮਹੀਨੇ ਪਹਿਲਾਂ ਵੀ ਦਿਲਜੀਤ ਦੋਸਾਂਝ ਕੰਟਰੋਵਰਸੀ ਦੇ ਵਿੱਚ ਆਇਆ ਸੀ, ਕਿਹਾ ਜਾਂਦਾ ਸੀ ਕਿ ਦਿਲਜੀਤ ਦੋਸਾਂਝ ਦਾਰੂ ਵਾਲੇ ਗਾਣੇ ਨੂੰ ਪ੍ਰਮੋਟ ਕਰਦਾ, ਤੁਸੀਂ ਵੀ ਸ਼ਾਇਦ ਦੇਖਿਆ ਹੋਣਾ। ਇਹ ਕੀ ਲੱਗਦਾ ਹੈ ਕਿ ਦਿਲਜੀਤ ਦੋਸਾਂਝ ਨੂੰ ਕਿਉਂ ਟਾਰਗੇਟ ਕੀਤਾ ਜਾ ਰਿਹਾ, ਟਰਬਨ ਹੈ ਜਾਂ ਫਿਲਮ ਦੇ ਨਾਮ ਨੂੰ ਲੈ ਕੇ?
ਇਹ ਸਿਰਫ ਇਹ ਸਿਰਫ ਕੋਈ ਟਰਬਨ ਵਾਲਾ ਮਸਲਾ ਨਹੀਂਗਾ। ਇਹ ਮੈਂ ਫਿਰ ਪੰਜਵੀਂ ਵਾਰੀ ਸ਼ਬਦ ਕਹਿ ਰਿਹਾ ਇਹ ਕਿ ਜਿਹੜੇ ਸਾਡੇ ਥਰਡ ਕਲਾਸ ਸਿੰਗਰ ਨੇ, ਉਹ ਉਹਦੀ ਜਿਹੜਾ ਜੋ ਉਹ ਬੰਦਾ ਰਾਈਜ਼ ਕਰ ਗਿਆ ਉਹ ਤੋਂ ਜੈਲਸੀ ਕਰਦੇ ਨੇ। ਆਪਣੇ ਇਹਨਾਂ ਦੇ ਪੱਲੇ ਕੁਛ ਨਹੀਂ ਹੈ, ਠੀਕ ਹੈ, ਆਪ ਇਹਨਾਂ ਨੂੰ ਆਉਂਦਾ ਜਾਂਦਾ ਕੱਖ ਨਹੀਂ ਹੈ, ਸੁਰਾਂ ਦਾ ਇਹਨਾਂ ਨੂੰ ਗਿਆਨ ਨਹੀਂ ਹੈ। ਇਹ ਫਿਰ ਵੱਡੇ ਬੰਦੇ ਦੀ ਬੁਰਾਈ ਕਰਕੇ ਨਾ ਆਪਣਾ ਜਿਹੜਾ ਚਾਹੁੰਦੇ ਨੇ ਵੀ ਲੋਕਾਂ ਦੇ ਵਿੱਚ ਅਸੀਂ ਜਾਈਏ, ਅਦਰਵਾਈਜ਼ ਇਹਨਾਂ ਨੂੰ ਆਉਂਦਾ ਕੀ ਹੈ? ਇਹਨਾਂ ਨੂੰ ਤਾਂ ਸੁਰਾਂ ਦਾ ਹੀ ਨਹੀਂ ਪਤਾ।
ਤੁਹਾਡੇ ਕਹਿਣ ਦਾ ਭਾਵ ਇਹ ਹੈ ਦਿਲਜੀਤ ਦੋਸਾਂਝ ਜਲੰਧਰ ਤੋਂ ਉੱਠਿਆ, ਅੱਜ ਬਾਲੀਵੁੱਡ ਤੱਕ ਜਾਣਦੇ ਨੇ ਲੋਕ, ਹਾਲੀਵੁੱਡ ਤੱਕ ਦਿਲਜੀਤ ਦੋਸਾਂਝ ਨੂੰ ਜਾਣਦੇ ਨੇ, ਵੀ ਜਿਹੜੇ ਇਹ ਕਲਾਕਾਰ ਨੇ ਅੱਜ ਉਹਨਾਂ ਨੂੰ ਟਿੱਪਣੀਆਂ ਕਰ ਰਹੇ ਨੇ ਸਿਰਫ ਫੇਮ ਲੈਣ ਦੇ ਲਈ ਕਰ ਰਹੇ ਨੇ?
ਸਿਰਫ ਐਂਡ ਸਿਰਫ ਫੇਮ ਲੈਣ ਲਈ, ਹੋਰ ਕੁਝ ਨਹੀਂ ਹੈ, ਕੁਝ ਨਹੀਂ ਹੈ, ਸਿਰਫ ਐਵੇਂ ਕੋਈ ਕੰਟਰੋਵਰਸੀ ਨਹੀਂ ਹੈ।
ਹਾਂ
ਜਾਣਬੁੱਝ ਕੇ ਇਹਨਾਂ ਲੋਕਾਂ ਨੇ ਆਪਣਾ ਨਾਮ ਟੀਵੀ ਤੇ ਲਿਆਉਣ ਵਾਸਤੇ ਕੁਝ ਕਰ ਦਿੱਤਾ।
ਹੂੰ ਸੋ ਕਾਂਗਰਸ ਦੇ ਸੀਨੀਅਰ ਆਗੂ ਕੁਲਦੀਪ ਸਿੰਘ ਵੈਦ ਦੇ ਨਾਲ ਗੱਲਬਾਤ ਕੀਤੀ ਆ। ਉਹਨਾਂ ਨੇ ਕਿਹਾ ਕਿ ਜਿਹੜੇ ਅੱਜ ਲੋਕ ਦਿਲਜੀਤ ਦੋਸਾਂਝ ਨੂੰ ਟਿੱਪਣੀਆਂ ਕਰ ਰਹੇ ਨੇ, ਉਹ ਸਿੱਧੇ ਤੌਰ ਤੇ ਦਿਲਜੀਤ ਦੋਸਾਂਝ ਤੇ ਟਿੱਪਣੀਆਂ ਕਰਕੇ ਆਪਣਾ ਫੇਮ ਭਾਲ ਰਹੇ ਨੇ, ਹੋਰ ਇਹਦੇ ਵਿੱਚ ਕੁਝ ਨਹੀਂ ਹੈ। ਜਿਹੜਾ Rozana Spokesman ਦੇ ਨਾਲ, ਧੰਨਵਾਦ।